ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਜੀ ਅੱਜ ਅਸੀਂ ਪਹੁੰਚੇ ਹਾਂ Sunday ਦੀ ਮਹਾ ਸੇਲ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ, ਜਿੱਥੇ ਕਿ ਜੀ Sunday ਨੂੰ ਲੱਗਦੀ ਆ ਜੀ ਸਭ ਤੋਂ ਵੱਧ ਸੇਲ ਔਰ ਇਹ ਗਰਮ ਕੱਪੜਿਆਂ ਦੀ ਨੰਬਰ 1 ਮਾਰਕੀਟ ਹੈ ਜੀ ਲੁਧਿਆਣੇ ਦੀ। ਇੱਥੇ ਤੁਹਾਨੂੰ ਕੱਪੜਾ ਸਭ ਤੋਂ ਸਸਤਾ ਮਿਲਦਾ ਹੈ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਇੱਥੇ ਬੈਕ ਕੈਮਰੇ ਨਾਲ। ਹਾਂਜੀ।
ਆ ਵੀ ਟੌਪ ਹੀ ਹੈ ਸਾਰੇ।
ਤਾਂ ਆਹ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਇੱਥੇ ਰਸਤਾ ਸਮਝਾ ਦੇਵਾਂ। ਆਹ ਰੋਡ ਆਂਦੀ ਹੈ ਜੀ ਸਿੱਧੀ ਇਸ ਸਾਈਡ ਆਪਣਾ ਜੋਧੇਵਾਲ ਬਸਤੀ ਤੋਂ ਤੇ ਸਿੱਧੀ ਅੱਗੇ ਗਊਸ਼ਾਲਾ ਨਿਕਲ ਜਾਂਦੀ ਹੈ ਜੀ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ ਵਿੱਚ। ਤੇ ਰਸ਼ ਦੇਖੋ ਤੁਸੀਂ ਇੱਥੇ।
ਇੱਥੇ ਤੁਹਾਨੂੰ ਬਹੁਤ ਜ਼ਿਆਦਾ ਰਸ਼ ਮਿਲੇਗਾ, ਸਾਮਾਨ ਮਿਲੇਗਾ। ਇਸ ਤਰ੍ਹਾਂ ਦਾ ਗਰਮ ਕੱਪੜਾ ਹੋਇਆ, ਦੇਖੋ ਇੱਧਰ ਹਰ ਪਾਸੇ ਤੁਹਾਨੂੰ ਨਾ ਇੱਧਰ ਸੇਲਾਂ ਹੀ ਸੇਲਾਂ ਮਿਲਣਗੀਆਂ ਤੇ ਸਭ ਤੋਂ ਵੱਧ ਇੱਥੇ ਚਹਿਲ ਪਹਿਲ Sunday ਨੂੰ ਹੀ ਲੱਗਦੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਸਤਾਰਿਆਂ ਵਾਲਾ ਕੱਪੜਾ ਹੋਇਆ। ਇਸ ਸਾਈਡ ਦੇਖੋ ਕੱਪੜਾ ਹੀ ਕੱਪੜਾ ਸਾਰਾ। ਆਹ ਵਾਲਾ ਉੱਪਰ ਜਿਹੜਾ ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਆਹ ਵਾਲਾ ਦੇਖੋ ਕੱਪੜਾ ਚੈੱਕ ਕਰੋ ਜੀ ਇਸ ਤਰ੍ਹਾਂ। ਤੇ ਇੱਧਰ ਕਲਰ ਵੀ ਹੈ ਜੀ ਇਸ ਤਰ੍ਹਾਂ ਸਾਰੇ। ਤੇ ਇੱਧਰ ਵੀ ਹੈ ਜੀ ਵੈਲਵਟ ਦੀ ਬਹੁਤ ਵੈਰਾਈਟੀ।
ਇਸ ਤਰ੍ਹਾਂ ਦੇਖੋ ਜੀ ਤੁਸੀਂ ਕੱਪੜਾ ਇੱਥੇ ਚੈੱਕ ਕਰੋ ਤੇ ਵੈਲਵਟ ਦੀ ਬਹੁਤ ਜ਼ਿਆਦਾ ਇਸ ਮਾਰਕੀਟ ਵਿੱਚ ਵੈਰਾਈਟੀ
ਮਿਲ ਜਾਂਦੀ ਹੈ। ਤੇ ਇੱਧਰ ਵੀ ਹੈ, ਸਭ ਪਾਸੇ ਤੁਹਾਨੂੰ ਵੈਲਵਟ ਹੀ ਵੈਲਵਟ ਦਿਖੇਗਾ। ਅਗਰ ਤੁਹਾਨੂੰ ਸਟਿਚਿੰਗ ਦਾ ਕੰਮ ਆਉਂਦਾ ਹੈ, ਦੇਖੋ ਇੱਧਰ ਇਸ ਤਰ੍ਹਾਂ ਦੀ ਵੈਲਵਟ ਹੈ। ਕੱਟ ਪੀਸ ਵੀ ਲੈ ਕੇ ਜਾ ਸਕਦੇ ਹੋ ਤੇ ਇੱਥੇ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ ਇਸ ਮਾਰਕੀਟ ਵਿੱਚ। ਤੇ ਇਸ ਸਾਈਡ ਆ ਜਿਹੜੇ ਹੁੰਦੇ 100-100 ਰੁਪਏ ਵਾਲੇ ਸੇਲ ਵਿੱਚ ਇਸ ਤਰ੍ਹਾਂ ਗਰਮ ਕੱਪੜਾ, ਇੱਧਰ ਇਨਰਾਂ ਦਾ ਕੱਪੜਾ ਹੋਇਆ। ਤੇ ਅੱਗੇ ਮਤਲਬ ਹੁਣ ਚੌਂਕ ਆਵੇਗਾ ਤੇ ਇੱਥੇ ਬਹੁਤ ਜ਼ਿਆਦਾ ਰਸ਼ ਵੀ ਹੋਵੇਗਾ ਅੱਗੇ। ਤੇ ਵੀਡੀਓ ਤੁਹਾਨੂੰ ਵਧੀਆ ਲੱਗੇ ਫਿਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਜੋ ਅਸੀਂ ਵੱਧਦੇ ਹਾਂ ਅੱਗੇ।
ਆ ਦੇਖੋ, ਤੇ ਇਸ ਸਾਈਡ ਹੈ ਜੀ 100 ਰੁਪਏ, 100 ਰੁਪਏ ਸਭ ਆਵਾਜ਼ਾਂ। ਦੇਖੋ ਇੱਧਰ ਇਸ ਤਰ੍ਹਾਂ ਦਾ ਗਰਮ ਕੋਟੀਆਂ ਕਾਟੀਆਂ ਇੱਥੇ ਸਭ ਤੁਹਾਨੂੰ 100-100 ਰੁਪਏ ਦੀਆਂ ਮਿਲਣਗੀਆਂ। ਇਸ ਤਰ੍ਹਾਂ ਦੀਆਂ ਹੋਈਆਂ, ਦੇਖੋ ਇੱਧਰ। ਤੇ ਇਸ ਸਾਈਡ ਵੀ ਹੈ, ਇੱਧਰ ਵੀ। ਆਹ ਦੇਖੋ ਇਸ ਤਰ੍ਹਾਂ ਦੀਆਂ। ਤੇ ਸਭ ਇੱਥੇ 100-100 ਰੁਪਏ ਨੂੰ ਢੇਰ ਲੱਗਿਆ ਹੋਇਆ ਹੈ ਜੀ। ਆਹ ਦੇਖੋ ਜਿੱਧਰ ਸਭ ਪਾਸੇ ਪਲੇਨ ਵੈਲਵਟ, ਪ੍ਰਿੰਟ ਵਾਲੀ ਵੈਲਵਟ। ਏਦਾਂ ਦੇਖੋ, ਆਹ ਕਿੰਨਾ ਮੋਟਾ ਸਟੱਫ ਹੈ। ਆਹ ਤਾਂ ਬੈੱਡ ਸ਼ੀਟਸ ਵਾਲਾ ਹੈ, ਬੈੱਡ ਸ਼ੀਟ ਹੈ ਨਾ ਇਹ ਵਾਲੀਆਂ। ਤੇ ਇੱਧਰ ਥੱਲੇ ਸੂਟਾਂ ਦਾ ਕੱਪੜਾ ਹੈ ਸਾਰਾ। ਤੇ ਇੱਧਰ ਵੀ ਹੈ ਜੀ ਪੂਰਾ ਢੇਰ ਥਾਨਾਂ ਦੇ ਥਾਨ।
ਰਸ਼, ਰਸ਼, ਰਸ਼। ਆ ਦੇਖੋ ਜੀ ਇੱਧਰ ਆ ਵੀ ਸਾਰਾ ਬੈੱਡ ਸ਼ੀਟ ਬੂਡ ਸ਼ੀਟ ਹੁੰਦੀ ਆ, ਨਿਕਲਦਾ ਆਹ ਵਾਲਾ ਕੱਪੜਾ ਇਸ ਤਰ੍ਹਾਂ ਸਾਰਾ। ਹਾਂ, ਤੇ ਇੱਥੇ ਨਾ ਇੱਕ ਲੈਸਾਂ ਦੀ ਦੁਕਾਨ ਹੈ, ਆ ਜਾ। ਆ ਦੇਖੋ ਇੱਧਰ ਇਸ ਸਾਈਡ ਹੈ। ਹਾਂ, ਮੈਂ ਤਾਂ ਲੈ ਕੇ ਗਈ ਸੀ ਨਾ ਸਮਾਨ। ਲੈਸਾਂ ਇੱਥੇ ਤੁਹਾਨੂੰ ਬਹੁਤ ਵਧੀਆ ਰੇਟ ਤੇ ਮਿਲ ਜਾਣਗੀਆਂ। ਸਿਲਾਈ ਮਸ਼ੀਨ ਨਾਲ ਰਿਲੇਟਡ ਕੋਈ ਵੀ ਸਮਾਨ ਲੈਣਾ ਇਸ ਤਰ੍ਹਾਂ। ਇਹ ਵਾਲੀ ਦੁਕਾਨ ਵੀ ਏਦਾਂ ਗਊਸ਼ਾਲਾ ਮਾਰਕੀਟ 'ਚ ਹੀ ਹੈ। ਆਹ ਦੇਖੋ ਜੀ, ਇੱਥੇ ਇਸ ਤਰ੍ਹਾਂ ਦੇ ਰੋਲ ਤੁਹਾਨੂੰ ਬਹੁਤ ਸਸਤੇ ਮਿਲ ਜਾਣਗੇ। ਆਹ ਦੇਖੋ ਪੂਰਾ ਰੋਲ।
तो कहाँ हम 147 को तो अइबे करे है। हाँ।
ਆਹ ਦੇਖੋ ਜੀ, ਏਦਾਂ ਸਿਲਾਈ ਮਸ਼ੀਨ ਨਾਲ ਇੱਥੇ ਤੁਸੀਂ ਕੋਈ ਵੀ ਸਮਾਨ ਲੈਣਾ ਇਸ ਸ਼ਾਪ ਤੇ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣੀਆਂ ਸੋਹਣੀਆਂ ਲੈਸਾਂ ਨੇ ਭਾਜੀ ਕੋਲ, ਤੇ ਮੈਂ ਖੁਦ ਇੱਥੋਂ ਲੈ ਕੇ ਗਈ ਹਾਂ। ਲਟਕਣ ਵਾਲੀ ਲੈਸ ਆ, ਤੁਹਾਨੂੰ ਇੱਥੇ ਬਹੁਤ ਸਸਤੀਆਂ ਮਿਲ ਜਾਣਗੀਆਂ। ਆਹ ਦੇਖੋ, ਜਿਹੜੇ ਆ ਲਟਕਣ ਵਾਲੀਆਂ ਹੁੰਦੀਆਂ, ਮੋਤੀਆਂ ਵਾਲੀਆਂ, ਇਸ ਤਰ੍ਹਾਂ ਦੀਆਂ ਬਹੁਤ ਹੀ ਸਸਤੀਆਂ ਮਿਲਦੀਆਂ ਨੇ ਜੀ ਇੱਥੇ ਲੈਸਾਂ। ਤੇ ਤੁਸੀਂ ਆਉਣਾ ਕਿੱਥੇ ਹੈ ਜੀ? ਆ ਇਸ ਤਰ੍ਹਾਂ ਗਊਸ਼ਾਲਾ ਚੌਂਕ ਹੈ ਜੀ, ਬਸ ਬਿਲਕੁਲ ਏਦਾਂ ਨਾਲ ਹੀ ਦੁਕਾਨ ਹੈ। ਮੈਂ ਤੁਹਾਨੂੰ ਦੁਕਾਨ ਦਾ ਵੀ ਦੱਸ ਦਿੰਦੀ ਆ ਇਸ ਤਰ੍ਹਾਂ। ਘਰ ਪੁੱਜੀ ਆਂ ਤੇ ਜਿਹੜੀ ਗਊਸ਼ਾਲਾ ਮਾਰਕੀਟ ਵਿੱਚ ਮੈਂ ਤੁਹਾਨੂੰ ਇੱਕ ਦੁਕਾਨ ਦੱਸੀ ਸੀ ਨਾ, ਜਿੱਥੇ ਸਿਲਾਈ ਮਸ਼ੀਨ ਦਾ ਸਾਰਾ ਸਮਾਨ ਮਿਲਦਾ ਏ, ਤੇ ਉੱਥੇ ਤੁਹਾਨੂੰ ਲੈਸਾਂ ਬਹੁਤ ਜ਼ਿਆਦਾ ਸਸਤੀਆਂ ਮਿਲਦੀਆਂ ਨੇ। ਤਾਂ ਆਹ ਦੇਖੋ, ਮੇਰਾ ਨਾ ਆਹ ਇਸ ਤਰ੍ਹਾਂ ਇੱਕ ਦੁਪੱਟਾ ਏ, ਇਸ ਤਰ੍ਹਾਂ ਇਹ ਦੁਪੱਟਾ ਔਰਗੈਂਜ਼ਾ ਦਾ ਏ, ਤੇ ਇਹਨੂੰ ਨਾ ਇਸ ਤਰ੍ਹਾਂ ਦੀ ਲੈਸ ਲੱਗੀ ਵੀ, ਬਟ ਮੈਨੂੰ ਇਹ ਲੈਸ ਪਸੰਦ ਨਹੀਂ ਹੈ। ਮੈਂ ਨਾ ਥੋੜਾ ਹੈਵੀ ਲੁੱਕ ਕਰੂੰਗੀ, ਕਿਉਂਕਿ ਵਿਆਹ ਵਿੱਚ ਨਾ ਮੈਂ ਥੋੜਾ ਹੈਵੀ ਏਦਾਂ ਦੁਪੱਟੇ ਨੂੰ ਸੋਚ ਰਹੀ ਲਗਾਉਣ ਦਾ। ਫਿਰ ਮੈਂ ਨਾ ਆਹ ਵਾਲੀ ਇੱਥੋਂ ਦੇਖੋ ਲੈਸ ਲੈ ਕੇ ਆਈ ਆ। ਇਸ ਤਰ੍ਹਾਂ ਦੀ ਲੈਸ ਹੈ, ਆਹ ਦੇਖੋ ਜਿਵੇਂ ਤੁਹਾਨੂੰ ਦਿਖ ਰਹੀ ਹੈ, ਗੋਲਡਨ ਕਲਰ ਦੀ ਹੈ। ਇਹ ਵਾਲੀ ਲੈਸ ਮੈਨੂੰ ਮਿਲੀ ਜੀ, 20 ਮੀਟਰ ਦਾ ਪੂਰਾ ਰੋਲ ਹੈ ਔਰ ਸਿਰਫ ਔਰ ਸਿਰਫ ਮੈਨੂੰ ਇਹ ਮਿਲਿਆ 150 ਰੁਪਏ ਦਾ। ਤਾਂ ਹਾਂਜੀ, 150 ਰੁਪਏ ਦਾ। ਤੇ ਅਗਰ ਅਸੀਂ ਦੁਕਾਨ ਵਿੱਚੋਂ ਲੈਣ ਜਾਂਦੇ ਆ ਨਾ ਇਹ ਲੈਸ, ਤਾਂ ਇਹ ਆਰਾਮ ਨਾਲ 30 ਰੁਪਏ, 35 ਰੁਪਏ ਮੀਟਰ ਮਿਲਦੀ ਸਾਨੂੰ ਆਹ ਵਾਲੀ ਲੈਸ। ਤੇ ਮੈਨੂੰ ਪੂਰਾ ਰੋਲ 20 ਮੀਟਰ ਦਾ ਜੀ 150 ਰੁਪਏ ਦਾ ਮਿਲਿਆ। ਤੇ ਮੈਂ ਏਦਾਂ ਇਸ ਆਹ ਵਾਲੀ ਇਹਦੀ ਲੈਸ ਮੈਂ ਚੱਕ ਦੇਣੀ ਇਹ, ਫਿਰ ਮੈਂ ਆਹ ਵਾਲੀ ਲਗਾਵਾਂਗੀ। ਮਤਲਬ ਜਿਹੜੀ ਉਹ ਦੁਕਾਨ ਹੈ ਨਾ, ਉੱਥੇ ਬਹੁਤ ਤੁਹਾਨੂੰ ਸਸਤਾ ਇਸ ਤਰ੍ਹਾਂ ਦਾ ਸਮਾਨ, ਕੁਝ ਵੀ ਲੈਣਾ, ਲੈਸਾਂ, ਬੁਕਰਮਾਂ, ਰੀਲਾਂ, ਮਤਲਬ ਕੋਈ ਵੀ ਸਟੋਨ, ਇਸ ਤਰ੍ਹਾਂ ਦੇ ਪੈਚਿਸ ਲੈਣੇ ਹੋ, ਤੁਸੀਂ ਉਸ ਦੁਕਾਨ ਵਿੱਚੋਂ ਲੈ ਸਕਦੇ ਹੋ ਜੀ। ਗਊਸ਼ਾਲਾ ਦੇ ਵਿੱਚ ਹੀ ਹੈ, ਮੈਂ ਤੁਹਾਨੂੰ ਦੱਸ ਦਿੱਤਾ ਸੀਗਾ, ਜਿਹੜਾ ਗਊਸ਼ਾਲਾ ਦਾ ਚੌਂਕ ਹੈ ਜੀ, ਬਸ ਉਸ ਦੇ ਨਾਲ ਹੀ ਹੈ ਜੀ ਦੁਕਾਨ। ਤਾਂ ਮੈਂ ਕਿਹਾ ਚਲੋ ਤੁਹਾਨੂੰ ਦੱਸਾਂ, ਮੈਂ ਆਹ ਲੈ ਕੇ ਆਈ। ਤਾਂ ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਇੰਜੋਏ। ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ Punjabi Vloggar Simar ਨੂੰ ਸ਼ੇਅਰ ਕਰੋ ਜੀ।
ਚਲੋ ਜੀ, ਹੁਣ ਅਸੀਂ ਵੱਧਦੇ ਹਾਂ ਅੱਗੇ। ਮੈਂ ਖੁਦ ਇੱਥੋਂ
ਰੋਲ ਲਿਆ 20 ਮੀਟਰ, ਮੈਨੂੰ ਇੱਥੇ 150 ਰੁਪਏ ਦੀ ਪਈ।
ਭਾਰੀ ਤੋਂ ਭਾਰੀ ਸੂਟ ਤੁਹਾਨੂੰ ਇੱਥੇ ਬੜੇ ਹੀ ਸਸਤੇ ਮਿਲ ਜਾਣਗੇ। ਇੱਧਰ ਵੀ ਹੈ ਜੀ ਸੇਲਾਂ ਹੀ ਸੇਲਾਂ, ਸੇਲਾਂ ਹੀ ਸੇਲਾਂ, ਸਭ ਪਾਸੇ ਸੇਲਾਂ ਹੀ ਸੇਲਾਂ। ਆਹ ਦੇਖੋ ਜੀ, ਇੱਥੇ ਆ ਗਰਮ ਕੋਟੀਆਂ ਦੀਆਂ ਸੇਲਾਂ। ਪੂਰੀ ਕੈਸੇ ਹੈ ਸੇਲ? 200 ਰੁਪਏ, 200-200 ਰੁਪਏ ਦੀਆਂ ਸੇਲਾਂ ਇੱਥੇ ਦੇਖੋ। ਕੋਟੀਆਂ ਕਾਟੀਆਂ, ਹੁਡੀਜ਼ ਹਾਡੀਜ਼ ਸਭ ਗਰਮ ਗਰਮ। ਇੱਧਰ ਇੱਧਰ ਸਾਰੀਆਂ ਕਲਰ ਬਹੁਤ ਜ਼ਿਆਦਾ। ਆਹ ਦੇਖੋ ਜੀ, ਇੱਥੇ ਫੇਰ ਲਹਿੰਗੇ ਵਾਲੇ ਨੇ, Sunday ਨੂੰ ਬੈਠਦੇ ਇੱਥੇ। ਕਿੰਨੇ ਭਾਰੀ ਹੈ ਨਾ। ਇਹ ਦੇਖੋ ਇੱਧਰ ਕਲਰ ਸਭ ਲਹਿੰਗੇ ਹੀ ਲਹਿੰਗੇ, ਕਾਫੀ ਸਸਤੇ ਮਿਲ ਜਾਂਦੇ ਇੱਥੇ ਹੈ। ਹਾਂ, ਵੈਲਵਟ ਸਟੱਫ ਚ ਹੈ। ਤੇ ਲੋ ਜੀ, ਇਹ ਹੈ ਗਊਸ਼ਾਲਾ ਚੌਕ ਔਰ ਰਸ਼ ਦੇਖੋ ਤੁਸੀਂ ਪਹਿਲਾਂ ਇੱਥੇ ਹਰ ਪਾਸੇ ਤੁਹਾਨੂੰ ਰਸ਼ ਹੀ ਰਸ਼ ਦਿਖੇ, ਰਸ਼ ਹੀ ਰਸ਼ ਦਿਖੇਗਾ। ਇੱਧਰ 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 ਸਭ ਪਾਸੇ। ਹੁਣ ਅਸੀਂ ਥੋੜਾ ਅੱਗੇ ਚੱਲੀਏ ਨਾ, ਆ ਜਾਓ। ਹੁਣ ਅਸੀਂ ਚੱਲਦੇ ਆ ਜੀ ਇੱਧਰ, ਤੇ ਇਹ ਰੋਡ ਨਿਕਲਦੀ ਹੈ ਜੀ ਇੱਧਰ ਸਮਰਾਲਾ ਚੌਂਕ ਸਾਈਡ ਨੂੰ। ये वाली कैसे सेल है भैया?
ये 130, ये 180 वाला, वो 130 वाला।
अच्छा जी, 180 वाला।
हाँ, 180 वाला।
ऊन की है ना मोटी, ऊन की है ना मोटी शॉल। हाँ, ये इधर 130 वाली। ਠੀਕ ਹੈ, ਦੇਖੋ ਇੱਧਰ ਸ਼ਾਲਾਂ ਤੁਹਾਨੂੰ ਸ਼ਾਲ ਸਾਰੀ, ਇਹ ਸਾਰੀ ਸ਼ਾਲ ਮਾਰਕੀਟ ਹੈ ਨਾ, ਸ਼ਾਲ ਮਾਰਕੀਟ ਹੈ। हाँ, मतलब शॉल इधर ज्यादा मिलती है इस मार्केट में। हाँ, ਆ ਦੇਖੋ ਜੀ, ਸਿੱਧੀ ਰੋਡ ਇੱਧਰ ਨਿਕਲੀ ਜੀ ਸਮਰਾਲਾ ਚੌਂਕ ਨੂੰ। ਇੱਧਰ ਆਈ ਗੁਰਦੁਆਰਾ ਸ਼੍ਰੀ ਗਊ ਘਾਟ ਤੋਂ। ਤੁਹਾਨੂੰ ਸ਼ਾਲਾਂ ਦੀ ਵੈਰਾਈਟੀ ਦੇਖੋ ਕਿੰਨੀ ਜ਼ਿਆਦਾ ਹੈ। ਇੱਧਰ 130 ਰੁਪਏ ਸੇਲ ਤੇ ਆਹ ਵਾਲੀ 180 ਰੁਪਏ ਸੇਲ ਵਿੱਚ। ਆ ਦੇਖੋ ਇੱਧਰ ਕਲਰ ਕਿੰਨੇ ਜ਼ਿਆਦਾ ਹੈ। ਇੱਧਰ ਵੀ ਹੈ, ਇੱਧਰ ਵੀ ਹੈ, ਉਹ ਉੱਧਰ ਵੀ ਹੈ। ਆਜਾ, ਇਸ ਸਾਈਡ ਵੀ ਹੈ। ਇਹ ਕੈਸੇ ਹੈ ਭਈਆ? 450 ਰੁਪਏ। ਹਾਂ, ਵਧੀਆ ਹੈ ਸ਼ਾਲਾਂ ਨਾ ਇਹ ਵਾਲੀਆਂ ਦੇਖੋ, ਕਢਾਈ ਵਾਲੀਆਂ ਇਸ ਤਰ੍ਹਾਂ ਦੀਆਂ। ਇਹ ਵਧੀਆ ਚ ਹੈ ਵਾਲੀਆਂ 450 ਵਾਲੀਆਂ। ਇੱਧਰ ਹੈ ਜੀ ਕੋਟੀਆਂ ਦੀਆਂ। ਆ ਦੇਖੋ ਜੀ ਕੋਟੀਆਂ ਦੀ ਸੇਲ, ਬੱਚਿਆਂ ਜਿਹੜੇ ਗਰਮ ਕੋਟ ਹੁੰਦੇ। ਤਾਂ ਆਜੋ ਜੀ, ਹੁਣ ਅਸੀਂ ਵੱਧਦੇ ਹਾਂ ਅੱਗੇ। ਹਾਂ, ਆਹ ਦੇਖੋ ਸਭ ਪਾਸੇ ਸ਼ਾਲਾਂ ਹੀ ਸ਼ਾਲਾਂ, ਸ਼ਾਲਾਂ ਹੀ ਸ਼ਾਲਾਂ, ਕਢਾਈਆਂ ਵਾਲੀਆਂ 150-150 ਦੀਆਂ। ਇੱਧਰ ਵੀ, ਇੱਧਰ ਵੀ ਜੈਕਟਾਂ ਦੀਆਂ ਸੇਲਾਂ। ਆਜਾ, ਇੱਧਰ ਸ਼ਾਲਾਂ ਲੋਈਆਂ। ਆਜਾ ਹੁਣ ਵਾਪਸ ਆਜਾ। ਸਭ ਪਾਸੇ ਸ਼ਾਲਾਂ ਦੀ ਸੇਲ ਸੇਲ। ਇੱਧਰ ਦੇਖੋ ਚਾਦਰਾਂ, ਗਰਮ ਚਾਦਰਾਂ।